ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਣਾ ਹੈਗਾ ਮੈਚਿੰਗ ਸੂਟ, ਔਰਗੈਂਜਾ ਦਾ ਕਮੀਜ਼ ਅਤੇ ਮਸਲੀਨ ਕਾਟਨ ਦੀ ਸਲਵਾਰ ਆ। ਤੇ ਇਹਦੇ 'ਚ ਆਪਾਂ ਲਾਈਨਿੰਗ ਲਾਈ ਹੈ ਜੀ ਕਮੀਜ਼ 'ਚ, ਤੇ ਪ੍ਰਿੰਟਡ ਹੀ ਹੈ ਕਮੀਜ਼, ਵਰਕ ਵਗੈਰਾ ਨਹੀਂ। ਇਹਦੇ ਵਿੱਚ ਨਾ ਆਪਾਂ ਔਰਗੈਂਜਾ ਦੀ ਲੈਸ ਲਾ ਕੇ ਡਿਜ਼ਾਈਨ ਕਰਨਾ, ਵਾਲੀ ਚੌੜੀ ਲੈਸ ਆ। ਇਸ ਤਰ੍ਹਾਂ ਕੱਟ ਵਰਕ ਹੈਗਾ ਨੀਚੇ, ਤੇ ਇਹਦੇ ਤੇ ਆਪਾਂ ਘੇਰੇ ਤੇ ਲਾਉਣੀ ਹੈ ਤੇ ਬਾਹਾਂ ਤੇ ਲਾਉਣੀ ਹੈ। ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਲਾਵਾਂਗੇ। ਆਪਣਾ ਟੱਕ ਲੱਗਿਆ ਹੋਇਆ, ਟੱਕ ਦੀ ਸੀਧ ਨੂੰ ਆਪਾਂ ਇਸ ਤਰ੍ਹਾਂ ਇਹ ਲੈਸ ਨੂੰ ਸਿੱਧ ਪੁੱਠ ਚੈੱਕ ਕਰਕੇ ਪੁੱਠੀ ਰੱਖ ਲਾਂਗੇ। ਆਹ ਵਾਲੇ ਕਟਾਮ ਬਾਹਰ ਨੂੰ ਹੁਣ ਕੱਢਣੇ ਆਪਾਂ, ਤੇ ਇਹਨਾਂ ਨੂੰ ਉੱਪਰ ਇਸ ਤਰ੍ਹਾਂ ਇੱਥੇ ਟੱਕ ਦੀ ਸੀਧ ਨੂੰ ਰੱਖਦੇ ਹੋਏ ਸਿਲਾਈ ਲਾ ਲਾਂਗੇ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਤੇ ਅੰਦਾਜ਼ੇ ਨਾਲ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਮੋਟਾ ਵਖਾ ਕਰ ਲੈਣਾ। ਆਹ ਵਾਲੀ ਸਿਲਾਈ ਲਾਉਣ ਲੱਗੇ। ਇੱਥੋਂ ਕਰ ਦਾਂਗੇ ਆਪਾਂ ਫਾਲਤੂ ਲੈਸ ਕਟਿੰਗ। ਇੱਕ ਵਾਰੀ ਲੱਗ ਗਈ। ਹੁਣ ਆਪਾਂ ਆਹ ਵਾਲਾ ਕੱਪੜਾ ਨਾ ਜਿਹੜਾ ਇਹਨੂੰ ਉੱਪਰ ਮੋੜਨਾ। ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਜਦੋਂ ਆਪਾਂ ਕੱਪੜਾ ਉੱਪਰ ਮੋੜਦੇ ਆ ਤੇ ਵੀ ਸਾਥੋਂ ਵਲ ਪੈ ਜਾਂਦੇ ਆ, ਵੀ ਆਹ ਕੱਪੜਾ ਵਲ ਜਾਂਦਾ ਮਤਲਬ ਕਿ। ਤੇ ਇਹ ਤਾਂ ਹੈਗਾ ਜੀ ਔਰਗੈਂਜਾ ਦਾ ਸੂਟ ਆ, ਤਾਂ ਕਰਕੇ ਨਹੀਂ ਵਧਣਾ। ਜੇ ਕਾਟਨ ਦਾ ਸੂਟ ਆ, ਤੁਸੀਂ ਜੇ ਇਸ ਤਰ੍ਹਾਂ ਨਾਲ ਸਿਲਾਈ ਲਾਉਣ ਲੱਗੇ ਇਹਨੂੰ ਇਸ ਤਰ੍ਹਾਂ ਰੱਖ ਕੇ ਐਵੇਂ ਖਿੱਚੋਗੇ ਨਾ, ਉਹ ਫਿਰ ਤਾਂ ਕਰਕੇ ਵੱਧ ਜਾਂਦਾ। ਖਿੱਚੋ ਨਾ ਤੁਸੀਂ, ਆਸਤੇ ਆਸਤੇ ਸਿਲਾਈ ਲਾਓ, ਫਿਰ ਨਹੀਂ ਵੱਧਦਾ। ਇਸ ਤਰ੍ਹਾਂ ਨਾ ਹੁਣ ਇਹਨੂੰ ਮੋੜ ਕੇ ਆਪਾਂ ਇਹਦੇ ਉੱਪਰ ਰੱਖ ਲਾਂਗੇ, ਇਹਦੇ ਉੱਪਰ ਲਾ ਦਾਂਗੇ ਸਿਲਾਈ। ਜਿਹੜਾ ਆਪਾਂ ਕਾਟਨ ਦਾ ਕੱਪੜਾ ਦਾ ਇਸ ਤਰ੍ਹਾਂ ਫੱਟਾ ਮੋੜਦੇ, ਜਦੋਂ ਆਪਾਂ ਐਵੇਂ ਖਿੱਚ ਲੈਂਦੇ ਹਾਂ ਨਾ, ਉਹ ਵਲ ਜਾਂਦਾ, ਫਿਰ ਤਾਂ ਕਰਕੇ ਉਹ ਹੈ ਜਿਹੜਾ ਵਲ ਪੈਣ ਲੱਗ ਜਾਂਦਾ। ਜਦੋਂ ਲੈਸ ਲਾਉਣੀ ਹੈ ਕਾਟਨ ਦੇ ਸੂਟ ਤੇ, ਇਸ ਤਰ੍ਹਾਂ ਦੀ ਲੈਸ ਲਾਉਣੀ, ਤੁਸੀਂ ਨਾ ਤਾਂ ਪਹਿਲਾਂ ਲੈਸ ਲਾਉਣ ਲੱਗੇ ਕਮੀਜ਼ ਵਾਲਾ ਕੱਪੜਾ ਖਿੱਚੋ ਤੇ ਨਾ ਉੱਪਰ ਮੋੜਨ ਲੱਗੇ ਇਸ ਤਰ੍ਹਾਂ ਖਿੱਚੋ, ਕਿਉਂਕਿ ਫਿਰ ਇਹ ਉਹ ਕਾਟਨ ਹੁੰਦੀ ਹੈ ਨਾ, ਕਾਟਨ ਵਲ ਜਾਂਦੀ ਹੈ ਤੇ ਫਿਰ ਸੈੱਟ ਨਹੀਂ ਆਉਂਦੀ ਮੁੜ ਕੇ, ਵਲ ਜੇ ਪੈਣ ਲੱਗ ਜਾਂਦੇ, ਫਿਰ ਬੁਰਾ ਲੱਗਦਾ। ਦੇਖੋ, ਇਹ ਤਾਂ ਆਪਣਾ ਬਿਲਕੁਲ ਵੀ ਨਹੀਂ ਘੇਰੇ ਵਾਲਾ ਕੱਪੜਾ ਜਿਹੜਾ ਸਿਲਾਈ ਵਾਲਾ ਉੱਪਰ ਮੋੜਿਆ ਆਪਾਂ ਵਧਿਆ।
ਇਸ ਤਰ੍ਹਾਂ ਲੱਗ ਗਈ। ਹੁਣ ਇਹਨੂੰ ਆਪਾਂ ਹੇਠਾਂ ਵੱਲ ਨੂੰ ਮੋੜ ਕੇ ਤੇ ਇਹਦੇ ਉੱਪਰ ਲਾ ਦਾਂਗੇ ਇੱਥੇ ਕੱਚੀ ਸਿਲਾਈ। ਕੱਚੀ ਸਿਲਾਈ ਲਾਉਣ ਲੱਗੇ ਤੁਸੀਂ ਆਹ ਵਾਲਾ ਕੱਪੜਾ ਜਿਹੜਾ ਇਹਨੂੰ ਚਾਹੇ ਤਾਂ ਪ੍ਰੈਸ ਨਾਲ ਐਂ ਕਰ ਲਓ ਤੇ ਨਹੀਂ ਹੱਥ ਨਾਲ ਸਾਫ਼ ਕਰ ਲਓ ਚੰਗੀ ਤਰ੍ਹਾਂ, ਵਲ ਵਗੈਰਾ ਕੱਢ ਲਓ। ਠੀਕ ਹੈ ਜੀ। ਆ ਦੇਖੋ, ਆ ਹੁਣ ਘੇਰੇ ਤੇ ਤਾਂ ਆਪਣੀ ਲੈਸ ਲੱਗ ਗਈ ਤੇ ਇਸੇ ਤਰ੍ਹਾਂ ਹੀ ਆਪਾਂ ਬਾਂਹ ਤੇ ਲਾਉਣੀ ਹੈ। ਬਾਂਹ ਤੇ ਵੀ ਤੁਹਾਨੂੰ ਦੱਸਦੇ ਹਾਂ। ਬਾਂਹ ਤੇ ਦੋਨੇ ਬਾਹਾਂ ਤੇ ਆਪਾਂ ਲਾਈਨਿੰਗ ਲਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਤਿਆਰ ਕਰ ਲੈਣਾ। ਹੁਣ ਇਹਨੂੰ ਨਾ ਇੱਕ ਵਾਰੀ ਆਪਾਂ ਇਸ ਤਰ੍ਹਾਂ ਕੱਚਾ ਮੋੜ ਲਾਂਗੇ ਮੂਹਰੋਂ। ਇਹਨੂੰ ਤਾਂ ਮੋੜਾਂਗੇ ਕਿਉਂਕਿ ਇਹਦੇ ਨਾ ਲਾਈਨਿੰਗ ਲੱਗੀ ਹੈ, ਕਈ ਵਾਰੀ ਕੱਪੜਾ ਰਿਸ਼ਕ ਜਾਂਦਾ ਜੀ, ਗਾਂਹ ਪਿਛਾਂਹ ਹੋ ਜਾਂਦਾ। ਮੋਟੀ ਸਿਲਾਈ ਨਾਲ ਤੁਸੀਂ ਕੱਚੀ ਸਿਲਾਈ ਲਾ ਲਓ। ਇਸੇ ਤਰ੍ਹਾਂ ਹੀ ਦੂਸਰੀ ਬਾਂਹ ਤੇ, ਦੋਨਾਂ ਬਾਹਾਂ ਤੇ ਆਪਾਂ ਕੱਚੀ ਸਿਲਾਈ ਲਾ ਲਾਂਗੇ। ਮੈਂ ਜੀ ਲਾਈਨਿੰਗ ਸਿਲਾਈ ਨਾਲ ਹੀ ਅਟੈਚ ਕਰਦੀ ਹੁੰਦੀ ਆ, ਉਹਦੇ ਨਾਲ ਨਹੀਂ ਲਾਉਂਦੀ ਹੁੰਦੀ ਟੇਪ ਨਾਲ। ਜਿਵੇਂ ਵੈਲਵਟ ਦੇ ਸੂਟ ਉਹਨਾਂ ਤੇ ਟੇਪ ਨਾਲ ਲਾ ਲੈਂਦੇ, ਜਾਂ ਵਰਕ ਵਾਲਾ ਸੂਟ ਹੋਇਆ ਜਿੱਥੇ ਸੂਈ ਨਹੀਂ ਚੱਲਦੀ, ਸਿਲਾਈ ਨਹੀਂ ਟੱਪਦੀ, ਨਹੀਂ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਨਾਲ ਹੀ ਲਾਉਣੀ ਆ। ਠੀਕ ਹੈ। ਹੁਣ ਆਪਾਂ ਇਹਨੂੰ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਲੈਸ ਮਿਣ ਕੇ ਦੇਖ ਲਾਂਗੇ ਇਸ ਤਰ੍ਹਾਂ ਦੋਵਾਂ ਬਾਹਾਂ ਤੇ ਆਪਣੀ ਪੂਰੀ ਆਊਗੀ ਕਿ ਨਹੀਂ। ਠੀਕ ਹੈ ਜੀ, ਇਹ ਬਹੁਤ ਪੂਰੀ ਆ ਜੂਗੀ ਲੈਸ। ਤੁਸੀਂ ਪਹਿਲਾਂ ਲੈਸ ਦਾ ਅੰਦਾਜ਼ਾ ਨਾਲ ਲਾ ਲਓ, ਕਈ ਵਾਰੀ ਆਪਾਂ ਖੁੱਲ੍ਹੀ ਬਾਂਹ ਰੱਖਣੀ, ਲੈਸ ਘੱਟ ਜਾਂਦੀ ਹੈ। ਇੱਥੇ ਵੀ ਆਪਣਾ ਟੱਕ ਲੱਗਿਆ ਹੋਇਆ, ਟੱਕ ਦੇ ਉੱਪਰ ਇਸ ਤਰ੍ਹਾਂ ਆਪਾਂ ਲੈਸ ਆ ਜਿਹੜੀ ਪੁੱਠੀ ਰੱਖਾਂਗੇ ਉੱਪਰ ਵੱਲ ਨੂੰ ਮੂੰਹ ਕਰਕੇ, ਤੇ ਇੱਥੇ ਆਪਾਂ ਸਿਲਾਈ ਲਾਵਾਂਗੇ ਮੋਟੇ ਬਖੇ ਨਾਲ। ਕਰ ਦਾਂਗੇ ਕਟਿੰਗ। ਇਸੇ ਤਰ੍ਹਾਂ ਹੀ ਆਪਾਂ ਹੁਣ ਇਸ ਤੇ ਦੂਸਰੀ ਬਾਂਹ ਤੇ ਲਾ ਲੈਂਦੇ ਹਾਂ। ਲੈਸ ਪੁੱਠੀ, ਉੱਪਰ ਵੱਲ ਨੂੰ ਮੂੰਹ। ਇੱਥੋਂ ਆਪਾਂ ਨਾ ਫਾਲਤੂ ਲੈਸ ਕਰ ਦਾਂਗੇ ਕਟਿੰਗ।
ਜੇ ਤੁਹਾਨੂੰ ਟੱਕ ਦੀ ਸੀਧ ਨੂੰ ਨਹੀਂ ਸਿਲਾਈ ਲਾਉਣੀ ਆਉਂਦੀ ਤੇ ਤੁਸੀਂ ਸਕੇਲ ਨਾਲ, ਚਾਕ ਨਾਲ ਨਿਸ਼ਾਨੀ ਲਾ ਲਓ, ਉਹਦੇ ਉੱਪਰ ਉੱਪਰ ਲੈਸ ਰੱਖਦੇ ਆਓ। ਹੁਣ ਆਹ ਵਾਲਾ ਕੱਪੜਾ ਆਪਾਂ ਪਹਿਲਾਂ ਇੱਕ ਵਾਰੀ ਕੱਚੀ ਸਿਲਾਈ ਨਾਲ ਮੋੜ ਲਿਆ ਸੀ, ਇਹਨੂੰ ਹੁਣ ਇਹਦੇ ਉੱਪਰ ਮੋੜ ਦਾਂਗੇ। ਲੈਸ ਲਾਉਣ ਲੱਗੇ ਥੋੜ੍ਹਾ ਜਿਹਾ ਬਖਾ ਤੁਸੀਂ ਮੋਟਾ ਰੱਖੋ, ਜ਼ਿਆਦਾ ਬਰੀਕ ਨਾ ਕਰੋ, ਕਿਉਂਕਿ ਕਈ ਵਾਰੀ ਆਪਣੇ ਤੋਂ ਜੇ ਨਾ ਸਹੀ ਲੈਸ ਲੱਗੇ ਤੇ ਜੇ ਬਖਾ ਬਰੀਕ ਹੋਊਗਾ ਤਾਂ ਆਪਾਂ ਪੱਟ ਕੇ ਦੁਬਾਰੇ ਠੀਕ ਕਰ ਸਕਦੇ ਹਾਂ। ਆ ਦੇਖੋ, ਮੈਂ ਦੁਬਾਰੇ ਫੇਰ ਹੁਣ ਤੁਹਾਨੂੰ ਦੱਸ ਦਿੰਦੀ ਹਾਂ ਵੀ ਤੁਸੀਂ ਕਾਟਨ ਦੇ ਸੂਟ ਤੇ ਇਸ ਤਰ੍ਹਾਂ ਦੀ ਲੈਸ ਲਾਉਣੀ ਹੈ ਤਾਂ ਇਹਨੂੰ ਆਹ ਵਾਲਾ ਕੱਪੜਾ ਜਦੋਂ ਇਸ ਤਰ੍ਹਾਂ ਕਰੋ, ਇਹਨੂੰ ਐਵੇਂ ਖਿੱਚਣਾ ਨਹੀਂ, ਬਸ ਆਸਤੇ ਆਸਤੇ ਲਾਉਣਾ, ਫਿਰ ਤੁਹਾਡੇ ਕੋਲ ਕੱਪੜੇ 'ਚ ਵਲ ਨਹੀਂ ਪੈਂਦੇ। ਇੱਕ ਭੈਣ ਨੇ ਕਮੈਂਟ ਕੀਤਾ ਸੀ ਨਾ ਵੀ ਕਹਿੰਦੀ ਮੈਥੋਂ ਵੀ ਜਦੋਂ ਆਹ ਵਾਲਾ ਕੱਪੜਾ ਉੱਪਰ ਮੋੜਦੇ ਆ ਤੇ ਵਲ ਪੈ ਜਾਂਦੇ ਆ, ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਫੜ ਕੇ ਐਵੇਂ ਖਿੱਚਾਂਗੇ ਫਿਰ ਵਲ ਪੈਣਗੇ। ਇਹਨੂੰ ਖਿੱਚਣਾ ਨਹੀਂ, ਇਸ ਤਰ੍ਹਾਂ ਆਸਤੇ ਆਸਤੇ ਰੱਖਦੇ ਹੋਏ ਸਿਲਾਈ ਲਾ ਲੈਣੀ। ਆਪਾਂ ਬਾਂਹ ਤੇ ਤੇ ਘੇਰੇ ਤੇ ਇੱਕ ਵੀਡੀਓ 'ਚ ਹੀ ਤੁਹਾਨੂੰ ਦੱਸਤਾ ਲੈਸ ਲਾਉਣ ਦਾ ਤਰੀਕਾ। ਇਹ ਲੈਸ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਇੰਨੀ ਕੁ ਲੈਸ ਲਾਉਣ ਨਾਲ ਜੀ ਸੂਟ ਸੋਹਣਾ ਲੱਗਣ ਲੱਗ ਜਾਂਦਾ। ਸਸਤੇ ਸੂਟ ਨੂੰ ਆਪਾਂ ਇਸ ਤਰ੍ਹਾਂ ਦੀ ਲੈਸ ਨਾਲ ਮਹਿੰਗਾ ਬਣਾ ਸਕਦੇ ਹਾਂ। ਹੁਣ ਇੱਧਰਲੇ ਤੇ ਵੀ ਆਪਾਂ ਕੱਚੀ ਸਿਲਾਈ ਲਾ ਲਈਏ, ਫਿਰ ਤੁਹਾਨੂੰ ਦਿਖਾਵਾਂਗੇ ਬਾਹਾਂ ਤੇ ਘੇਰੇ ਤੇ ਕਿਸ ਤਰ੍ਹਾਂ ਲੱਗਦੀ ਹੈ ਲੈਸ। ਇੱਕ ਬਾਂਹ ਤੇ ਨਾ ਆਪਾਂ ਤੁਹਾਨੂੰ ਸਿਲਾਈ ਲਾ ਕੇ ਵੀ ਦਿਖਾ ਦਿੰਦੇ ਹਾਂ ਇਸ ਤਰ੍ਹਾਂ ਇਹ ਕਿਸ ਤਰ੍ਹਾਂ ਆਪਣੀ ਬਾਂਹ ਲੱਗੂਗੀ। ਇੱਥੋਂ ਖੁੱਲੀ ਰੱਖਣੀ ਆਪਾਂ ਬਾਂਹ। ਠੀਕ ਹੈ, ਦੇਖੋ ਹੁਣ ਸਿੱਧੀ ਕਰਕੇ ਦਿਖਾਉਣੇ ਆ ਤੁਹਾਨੂੰ। ਇਸ ਤਰ੍ਹਾਂ ਆਪਣੀ ਬਾਂਹ ਬਣ ਜੂ, ਦੂਸਰੀ ਵੀ ਇਸੇ ਤਰ੍ਹਾਂ ਹੀ ਬਣ ਜੂਗੀ ਬਾਂਹ ਜੀ। ਆ ਦੇਖੋ, ਘੇਰਾ ਵੀ ਦਿਖਾ ਦਿੰਦੇ ਆ ਤੁਹਾਨੂੰ। ਆ ਦੇਖੋ ਜੀ ਤੁਸੀਂ, ਘੇਰੇ ਤੇ ਵੀ ਆਪਣੇ ਇਸ ਤਰ੍ਹਾਂ ਲੈਸ ਲੱਗ ਗਈ ਤੇ ਆਹ ਹੋ ਗਈ ਬਾਂਹ ਆਪਣੀ ਤਿਆਰ। ਠੀਕ ਹੈ, ਆ ਦੂਸਰੀ ਬਾਂਹ।
ਦੇਖ ਕੇ ਦੱਸਿਓ ਤੁਸੀਂ, ਤੁਹਾਨੂੰ ਮੇਰਾ ਲੈਸ ਲਾਉਣ ਦਾ ਤਰੀਕਾ ਤੇ ਸੂਟ ਦਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਇਸ ਤਰ੍ਹਾਂ ਆਪਣੀ ਬਾਂਹ ਪਾਕਿਸਤਾਨੀ ਖੁੱਲੀ ਬਾਂਹ ਬਣ ਜੂ। ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮੇਰਾ ਡਿਜ਼ਾਈਨ ਤੁਹਾਨੂੰ ਪਸੰਦ ਆਇਆ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ।